ਦੋਸਤੋ, ਅੱਜ ਪਿੰਡ ਮੜਾਕ ਦੇ ਵਿੱਚ ਜਿਹੜੀ ਫਿਲਮ ਦੀ ਸ਼ੂਟਿੰਗ ਹੋਣ ਜਾ ਰਹੀ ਹੈ, ਉਦਾਂ ਥਾਣਾ ਬਣਿਆ ਹੋਇਆ, ਐਸਐਚਓ ਸਾਹਿਬ ਬੈਠੇ ਨੇ। ਉਹ ਜਿਹੜੀ ਫਿਲਮ ਦੀ ਸ਼ੂਟਿੰਗ ਆ, ਉਹਦੇ ਬਾਰੇ ਤੁਹਾਨੂੰ ਦੇਵਾਂਗੇ ਜਾਣਕਾਰੀ ਵੀ ਕਿਹੜੀ ਫਿਲਮ ਹੈ, ਜਾਣੀ ਕਿ ਆਪਣੇ ਕੌਣ ਐਕਟਰ ਹੈ, ਕੀ ਚੈਨਲ ਦਾ ਨਾਂ ਹੈ, ਉਹ ਤੁਹਾਨੂੰ ਸਾਰੀ ਉਦਾਂ ਸਾਰੀ ਮੂਵੀ ਬਾਰੇ ਤੁਹਾਨੂੰ ਦੱਸਾਂਗੇ। ਬਾਕੀ ਤੁਹਾਨੂੰ ਉਦਾਂ ਇੱਧਰ ਗੱਡੀ ਜਿੱਦਾਂ ਲਾਲ ਬੱਤੀ ਲੱਗੀ ਹੋਈ, ਜਿਪਸੀ ਜਿੱਦਾਂ ਹੁੰਦੀ ਹੈ, ਸਮਝ ਲਓ ਪੁਲਿਸ ਕੋਲੇ ਉਹ ਵੀ ਬਣਾਈ ਹੋਈ ਹੈ। ਕਹਿਣ ਤੋਂ ਭਾਵ ਬਾਕੀ ਥਾਣੇ ਦਾ ਸੀਨ ਤੁਹਾਨੂੰ ਸਾਰਾ ਦਿਖਾਉਣੇ ਆ। ਬਾਕੀ ਜਿੰਨੀ ਟੀਮ ਕੰਮ ਕਰਦੀ ਹੈ ਇੱਥੇ, ਆਪਣੇ ਛੋਟੇ ਭਰਾ ਨਾਲ ਖੜੇ ਨੇ ਐਸਐਚਓ ਦੇ ਸਾਹਿਬ ਦੇ ਨਾਲ ਸਾਹਿਬ ਦੇ, ਬਾਕੀ ਸਾਹਿਬ ਜੀ ਵੀ ਆ ਸਾਹਮਣੇ ਆ। ਤੇ ਹੋਰ ਜੀ ਕੀ ਹਾਲ ਚਾਲ ਹੈ ਖੋਸਾ ਸਾਹਿਬ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਹੋਰ ਘਰ ਪਰਿਵਾਰ ਠੀਕ ਠਾਕ ਹੈ ਜੀ?
ਮੈਂ ਕਿਹਾ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ।
ਹਾਂ,
ਹਾਂ, ਲੈ ਦੋਸਤੋ, ਬਾਕੀ ਆ ਥਾਣੇ ਦਾ ਸੀਨ ਤੁਹਾਨੂੰ ਦਿਖਾਉਣੇ ਆ ਮਗਰਲੇ ਪਾਸੇ। ਬਾਈ ਜੀ ਉਦਾਂ ਮਾੜੀ ਜਿਹੀ ਆਹ ਬਾਰੀ ਖੋਲੀ ਤੇ ਬਾਕੀ ਦੋਸਤੋ ਤੁਹਾਨੂੰ ਆਹ ਉਦਾਂ ਸਾਰਾ ਸੀਨ ਥਾਣੇ ਦਾ ਇਹ ਵੀ ਦਿਖਾਵਾਂਗੇ। ਬਾਕੀ ਜੋ ਟੀਮ ਦੇ ਵਿੱਚ ਕੰਮ ਕਰ ਰਹੇ ਨੇ ਆਪਣੇ ਭਰਾ, ਉਹਨਾਂ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਇੱਧਰ ਤੁਹਾਨੂੰ ਜਿਹੜਾ ਆਪਣਾ ਥਾਣੇ ਦਾ ਸੀਨ ਦਿਖਾਉਣੇ ਆ, ਇੱਧਰ ਜਿਹੜਾ ਸਾਰਾ ਉਦਾਂ ਬਣਾਇਆ ਹੋਇਆ। ਬਾਕੀ ਤੁਹਾਨੂੰ ਆਹ ਜਿਹੜੀਆਂ ਸਲਾਖਾਂ ਬਣਾਈਆਂ ਹੋਈਆਂ ਨੇ, ਇਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਆਪਾਂ ਥਾਣੇਦਾਰ ਸਾਹਿਬ ਨਾਲ ਕਰਾਂਗੇ ਗੱਲਬਾਤ। ਬਾਕੀ ਜਿਹੜਾ ਉਦਾਂ ਪ੍ਰੋਪਰ ਟੀਮ ਨੇ ਅਸਲਾ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਮੇਜ਼ਾਂ ਦੇ ਉੱਪਰ ਜਿਹੜੀ ਆਪਣੀ ਉਦਾਂ ਸਾਰਾ ਸਿਸਟਮ ਹਨਾ। ਬਾਕੀ ਟੀਮ ਇੱਧਰ ਜਿਹੜੀ ਵਰਕ ਕਰ ਰਹੀ ਹੈ ਨਾਲ ਆਪਣੇ ਦੂਜੇ ਉਦਾਂ ਹਨਾ। ਤੇ ਬਾਕੀ ਆਪਾਂ ਐਸਐਚਓ ਸਾਹਿਬ ਨਾਲ ਕਰਦੇ ਹਾਂ ਗੱਲ ਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਬਲਰਾਜ ਖੋਸਾ ਜੀ।
ਬਲਰਾਜ ਸਿੰਘ ਖੁਸ਼ ਚਖੋਸਾ ਹੀ ਹੈ।
ਹਾਂ, ਖੋਸਾ।
ਠੀਕ ਹੈ ਜੀ।
ਹਾਂਜੀ,
ਆਪਾਂ ਜਿਹੜੀ ਅੱਜ ਫਿਲਮ ਦੀ ਸ਼ੂਟਿੰਗ ਕਰ ਰਹੇ ਹਾਂ ਤੇ ਇਹਦਾ ਨਾਮ ਕੀ ਹੈ ਜੀ?
ਜੀਤਾ ਮੂਵੀ ਹੈ ਜੀ।
ਜੀਤਾ ਮੂਵੀ।
ਹੂੰ ਤੇ ਸਾਡੇ
ਇਹਦੇ ਪ੍ਰੋਪਰ ਸੀਨ ਜਾਣੀ ਕਿ ਆਪਣੇ ਜਿੰਨੇ ਵੀ ਸੀਨ ਲਏ ਗਏ ਆ ਉਦਾਂ ਹਨਾ, ਤੇ ਇਹ ਪਿੰਡ ਮੜਾਕ ਦੇ ਵਿੱਚੋਂ ਹੀ ਹੋਇਆ ਜੀ?
ਹੂੰ ਹੂੰ ਹਾਂ, ਮੜਾਕ ਜੀ।
ਠੀਕ ਹੈ ਜੀ। ਤੇ ਮੇਨ ਹੀਰੋ ਦਾ ਰੋਲ ਕੌਣ ਨਿਭਾ ਰਿਹਾ ਜੀ?
ਇਹ ਜੀ ਰੇਸ਼ਮ ਜੀ ਕਰ ਰਹੇ ਆ, ਰੇਸ਼ਮ ਸਰਦਾਰ ਜੀ।
ਰੇਸ ਤੇ ਰੇਸ਼ਮ ਸਿੰਘ ਪਿੰਡ ਮੜਾਕ ਹੈ ਤੇ ਉਹਨਾਂ ਦੀ।
ਹਾਂ ਹਾਂ, ਮੜਾਕ, ਰੇਸ਼ਮ ਮੜਾਕ।
ਤੇ ਇਹ ਜਿਹੜੀ ਆਪਣੀ ਉਦਾਂ ਜਿਹੜੀ ਹੈਗੀ ਆ ਮੂਵੀ ਦਾ, ਜਿਹੜੀ ਆਪਣੀ ਫਿਲਮ ਆ ਜਾਂ ਉਦਾਂ ਆਪਾਂ ਸੀਨ ਜਾਂ ਉਦਾਂ ਜਿੰਨੇ ਵੀ ਆਪਾਂ ਲੈ ਰਹੇ ਆ ਪ੍ਰੋਪਰ ਹਨਾ ਸੀਨ ਵਗੈਰਾ, ਤੇ ਇਹਦੀ ਫਿਲਮ ਦਾ ਨਾਮ ਕੀ ਹੈ ਜੀ ਆਪਣੀ ਦਾ?
ਇਹਦਾ ਨਾਂ ਜੀਤਾ ਜੀ।
ਜੀਤਾ ਫਿਲਮ ਹੈ।
ਹਾਂਜੀ, ਜੋ ਇਦੋਂ ਉੱਨੀ ਸੌ ਚੁਰਾਸੀ ਵੇਲੇ ਕੁਝ ਚੱਲਦਾ ਸੀ ਨਾ ਘੱਲੂਘਾਰਾ, ਉਹਦੇ ਬਾਰੇ ਹੈ ਫਿਲਮ ਜੀ ਇਹ ਸਾਰੀ।
ਹਾਂ, ਅੱਛਾ ਜੀ, ਸਾਰੀ ਟੋਟਲ ਫਿਲਮ ਹੈ ਨਾ।
ਹਾਂ, ਉਹਦੇ ਬਾਰੇ ਜੋ ਆਪਣੇ ਨਿਰਦੋਸ਼ਾਂ ਤੇ ਪੁਲਿਸ ਜ਼ੁਲਮ ਕਰਦੀ ਸੀ, ਸਾਰੀ ਕਹਾਣੀ ਇਸੇ ਤਰ੍ਹਾਂ ਦੀ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਤੇ ਸਾਡੇ ਗੱਗੀ ਸੈਰੋ ਜੀ ਡੀਓਪੀ ਆ, ਬਹੁਤ ਹੀ ਅੱਛਾ ਕੰਮ ਕਰ ਰਹੇ ਆ, ਬੜੇ ਹੀ ਅੱਛੇ ਇਨਸਾਨ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਜਿਵੇਂ ਅਸੀਂ ਆਪਦੇ ਘਰੇ ਕੰਮ ਕਰੀ ਜਾਂਦੇ ਹਾਂ।
ਠੀਕ ਹੈ।
ਕੋਈ ਦਿੱਕਤ ਨਹੀਂ।
ਅੱਛਾ, ਪਿੰਡ ਮੜਾਕ ਦੇ ਵਿੱਚ ਇਦਾਂ ਉਹਦੇ ਘਰ ਵਾਲਾ ਕੰਮ ਹੀ ਸਿਸਟਮ ਹੈ।
ਹਾਂ, ਅਸੀਂ ਆਏ ਜਦੋਂ ਮੜਾਕ ਆ ਜਾਂਦੇ ਆ, ਐਂ ਲੱਗਦਾ ਅਸੀਂ ਆਪਦੇ ਪਿੰਡ ਆ ਗਏ ਆ।
ਠੀਕ ਹੈ ਜੀ, ਪਿੰਡ ਆ ਗਿਆ।
ਹਾਂਜੀ
ਠੀਕ ਹੈ। ਲੈ ਦੋਸਤੋ, ਬਾਈ ਆਪਣੇ ਐਸਐਚਓ ਸਾਹਿਬ ਦਾ ਬਹੁਤ ਵਧੀਆ ਸੁਨੇਹਾ, ਜਿਹੜੀ ਫਿਲਮ ਲਗਾਤਾਰ ਚੱਲ ਰਹੀ ਹੈ। ਬਾਕੀ ਜੀ ਸਾਨੂੰ ਜਿਹੜਾ ਮੇਨ ਹੀਰੋ ਹੈ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰਵਾਓ, ਜਿਹੜੇ ਆਪਣੇ ਰੇਸ਼ਮ ਜੀ।
ਹਾਂਜੀ,
ਤਾਂ ਦੋਸਤੋ ਬਾਈ ਰੇਸ਼ਮ ਜੀ ਵੀ ਪਹੁੰਚ ਗਏ ਨੇ ਤੇ ਬਾਕੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਆਜੋ ਰੇਸ਼ਮ ਜੀ। ਹਾਂ,
ਤੇ ਹਾਂਜੀ ਬਾਈ ਰੇਸ਼ਮ ਜੀ, ਕੀ ਹਾਲ ਚਾਲ ਨੇ?
ਆ ਜਾਓ ਤੁਸੀਂ ਵੀ ਯਾਰ।
ਬਹੁਤ ਵਧੀਆ ਬਾਈ ਅੰਗਰੇਜ਼, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਆਪਣੀ ਜਿਹੜੀ ਫਿਲਮ ਜਿਹੜੀ ਬਣ ਰਹੀ ਹੈ ਜੀਤਾ, ਬਾਕੀ ਐਸਐਚਓ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹਨਾ, ਉਦਾਂ ਆਪਣੇ ਤੁਸੀਂ ਥਾਣਾ ਬਣਾਇਆ ਹੋਇਆ ਹੈ ਸਾਰਾ ਹਨਾ। ਉਦਾਂ ਮੈਂ ਇੱਧਰ ਤੁਹਾਨੂੰ ਦੋਸਤੋ ਜਿਹੜੀਆਂ ਇੱਧਰ ਟੇਬਲ ਦੇ ਉੱਪਰ ਪਏ ਹੋਏ ਜਿਹੜੇ, ਜਾਣੀ ਕਿ ਇਹਨਾਂ ਨੂੰ ਤੁਸੀਂ ਸੱਚਮੁੱਚ ਨਾ ਮੰਨ ਲਿਓ, ਕਿਉਂਕਿ ਉਦਾਂ ਫਿਲਮ ਦੇ ਵਿੱਚ ਵਰਤੀਆਂ ਗਈਆਂ ਗੰਨਾਂ ਜਾਣੀ ਕਿ ਇੱਕ ਤਰ੍ਹਾਂ ਦੀਆਂ
ਡੰਮੀ ਡੰਮੀ
ਡੰਮੀ ਡੰਮੀ ਤਿਆਰ ਕੀਤੀਆਂ ਹੁੰਦੀਆਂ ਸੇਮ, ਰੌਂਡ ਨਹੀਂ ਹੁੰਦਾ ਇਹਨਾਂ 'ਚ, ਲੇਕਿਨ ਚੀਜ਼ ਉਹੀ ਹੁੰਦੀ ਹੈ।
ਡੰਮੀ ਡੰਮੀ ਹਾਂ ਡੰਮੀ ਹੈ, ਤਿਆਰ ਕੀਤੀਆਂ ਡੰਮੀ ਹੁੰਦੀਆਂ ਬਾਕੀ। ਅੱਛਾ ਜੀ, ਚੀਜ਼ ਉਹੀ ਹੁੰਦੀ ਹੈ ਜੀ।
ਹਾਂਜੀ
ਲੈ ਦੋਸਤੋ, ਬਾਕੀ ਆਪਾਂ ਬਾਈ ਜੀ ਨਾਲ ਇਹ ਜੀ ਜਿਹੜਾ ਆਪਣਾ ਚੈਨਲ ਬਾਈ ਰੇਸ਼ਮ ਜੀ ਚੱਲਦਾ ਚੱਲਦਾ ਆਪਣਾ, ਜਿਹੜੇ ਉੱਪਰ ਤੁਸੀਂ ਫਿਲਮਾਂ ਲਗਾਤਾਰ ਪਾ ਰਹੇ ਹੋ, ਜਾਣੀ ਕਿ ਇਹਦਾ ਨਾਂ ਦੱਸੋ ਜੀ ਪਹਿਲਾਂ, ਆਪਣੇ ਜਿਹੜੇ ਜਿੰਨੇ ਵੀ ਦਰਸ਼ਕ ਵੀਰ ਵੇਖਦੇ ਆ ਉਹਦਾ ਨਾਂ ਸ਼ੇਅਰ ਕਰੋ।
ਹਾਂਜੀ ਹਾਂਜੀ ਇਹ ਬਾਈ ਜੀ ਆਪਣਾ ਪਿੰਡ ਮੇਰਾ ਮੜਾਕ ਹੈ।
ਠੀਕ ਹੈ ਜੀ,
ਮੇਰੇ ਫਾਦਰ ਦਾ ਨਾਂ ਦਰਸ਼ਨ ਸਿੰਘ ਫੌਜੀ ਹੈ, ਜਿਹੜੇ ਫੌਜ ਚੋਂ ਰਿਟਾਇਰਮੈਂਟ ਆਏ ਆ, ਤੇ ਮੈਂ ਵੀ ਸੀ ਆਰ ਪੀ ਐਫ 'ਚ ਜੌਬ ਕਰਦਾ।
ਠੀਕ ਹੈ ਜੀ,
ਤੇ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਪਿੰਡ ਮੜਾਕ ਦਾ ਤੇ ਆਪਣੇ ਸਾਰੇ ਮੜਾਕ ਦੇ ਨਗਰ ਨਿਵਾਸੀਆਂ ਦਾ ਵੀ,
ਠੀਕ ਹੈ ਜੀ। ਤੁਸੀਂ ਬਾਈ ਜੀ ਕੁਰਸੀ ਥੋੜੀ ਨਾਲ ਕਰੋ ਜੀ, ਜੁਆਇੰਟ ਜੀ ਕਰ ਲਓ ਹਨਾ, ਇਕੱਠੇ ਜਿਹੇ ਹੋ ਜਾਓ।
ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਫਿਲਮਾਂ ਬਣਾ ਰਹੇ ਹਾਂ।
ਇਸ ਸਾਹਿਬ ਜੀ ਤੁਸੀਂ ਥੋੜਾ ਨਾਲ ਹੋ ਜਾਓ ਉਦਾਂ। ਹਾਂਜੀ
ਮੈਂ ਕਰਨਾ।
ਹਾਂਜੀ, ਠੀਕ ਹੈ ਜੀ,
ਜੀ ਸਭ ਤੋਂ ਪਹਿਲਾਂ ਬਾਈ ਜੀ ਮੈਂ ਧੰਨਵਾਦ ਕਰਦਾ ਆਪਦੇ ਪਿੰਡ ਦਾ,
ਠੀਕ ਹੈ ਜੀ, ਨਗਰ ਮੜਾਕ ਦਾ।
ਨਗਰ ਮੜਾਕ। ਮੇਰਾ ਪਿੰਡ ਮੇਰੇ ਲਈ ਸਭ ਕੁਝ ਹੈ।
ਠੀਕ ਹੈ ਜੀ,
ਤੇ ਸਾਡੇ ਪਿੰਡ ਦੇ ਜਿਹੜੇ ਜਿੰਨੇ ਨਗਰ ਨਿਵਾਸੀ ਹੈ, ਛੋਟਾ ਪਿੰਡ ਹੈ, ਕੋਈ ਜ਼ਿਆਦਾ ਵੱਡਾ ਨਹੀਂ, ਸਾਰਿਆਂ ਨੂੰ ਮੈਂ ਜਾਣਦਾ, ਸਾਰੇ ਮੈਨੂੰ ਜਾਣਦੇ ਆ ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਜਾਂ ਕੋਈ ਵੀ ਛੋਟੀ ਮੋਟੀ ਸਪੋਰਟ ਕੁਝ ਵੀ ਕਹਿ ਲਓ ਵੀ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਅੱਜ ਤੱਕ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕਿਸੇ ਵੀ ਘਰੇ ਸਾਰੇ ਬੜਾ ਪਿਆਰ ਦਿੰਦੇ ਆ।
ਠੀਕ ਹੈ ਜੀ,
ਤੇ ਇਸੇ ਲਈ ਮੈਂ ਨਾਂ ਦੇ ਮਗਰ ਰੇਸ਼ਮ ਸਿੰਘ ਮੜਾਕ ਲਿਖਾਇਆ,
ਠੀਕ ਹੈ ਜੀ,
ਕਿਉਂਕਿ ਵੀ ਸਾਡਾ ਨਾਂ ਜਿਹੜਾ ਦੂਰ ਤੱਕ ਜਾਵੇ।
ਹੂੰ ਹੂੰ
ਕੋਹੇਨੂਰ ਖਾਲਸਾ ਚੈਨਲ ਹੈ, ਮੇਰੀ ਬੇਟੀ ਦੇ ਨਾਂ ਤੇ ਹੈ।
ਠੀਕ ਹੈ, ਠੀਕ ਹੈ ਜੀ,
ਤੇ ਇੱਕ ਲੱਖ ਪੱਚੀ ਹਜ਼ਾਰ ਸਬਸਕ੍ਰਾਈਬਰ ਹੈ ਸਾਡੇ, ਕੋਈ ਚੌਵੀ ਪੱਚੀ ਮਿਲੀਅਨ ਵਿਊ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਾਰਾ ਯਾਨੀ ਤੁਹਾਡੀ ਸਪੋਰਟ ਨਾਲ ਹੀ ਹੋਇਆ ਜਿੰਨਾ ਹੋਇਆ ਇਹ।
ਚਲੋ ਨਹੀਂ ਜੀ, ਉਹ ਮਾਲਕ ਦੀ ਆ, ਪਰਮਾਤਮਾ ਦੀ ਸਪੋਰਟ ਹੈ।
ਹਾਂ।
ਬਾਕੀ ਪਤਾ ਕੀ ਗੱਲ ਹੈ ਜੀ, ਜਿਹੜੀ ਜਦੋਂ ਵੀ ਕੋਈ ਸ਼ੁਰੂਆਤ ਹੁੰਦੀ ਹੈ ਇਹ ਨਗਰਾਂ ਤੋਂ ਹੀ ਹੁੰਦੀ ਹੈ, ਕਿਉਂਕਿ ਪਰਸੋਂ ਮੈਂ ਬਾਈ ਜੀ ਦੀ ਗੱਲ ਕਰਵਾਈ ਸੀ, ਇੱਕ ਬਾਈ ਆਪਣੇ ਨਾ ਇੱਥੋਂ ਗੋਨਿਆਣੇ ਤੋਂ ਖਾਸ, ਜਾਣੀ ਕਿ ਬਾਈ ਦੀਆਂ ਬਹੁਤ ਫਿਲਮਾਂ ਵੇਖੀਆਂ ਬਾਈ ਦੀਆਂ, ਜਾਣੀ ਕਿ ਉਦਾਂ ਕੁਦਰਤੀ ਉਹਨੇ ਪਤਾ ਨਹੀਂ ਕਿਵੇਂ ਕਿੱਥੋਂ ਮੇਰਾ ਨੰਬਰ ਭਾਲ ਕੇ ਨੰਬਰ ਫੇਰ ਬਾਈ ਜੀ ਨਾਲ ਗੱਲਬਾਤ ਵੀ ਕਰਵਾਈ, ਦੱਸਿਆ ਵੀ ਮੈਂ ਕੋਹੇਨੂਰ ਖਾਲਸਾ ਚੈਨਲ ਤੇ ਫਿਲਮਾਂ ਦੇਖਦਾ ਤੇ ਮੇਰੀ ਗੱਲ ਜ਼ਰੂਰ ਕਰਵਾਈ, ਕਿਉਂਕਿ ਇਹ ਵੀ ਆਪਣੇ ਤਾਈ ਜੀ ਦੇ ਬੇਟੇ ਨੇ ਰੇਸ਼ਮ ਜੀ। ਤੇ ਫਿਰ ਉਦੋਂ ਬਾਅਦ ਕਿਉਂਕਿ ਆਪਣਾ ਚੈਨਲ ਵੀ ਚੱਲਦਾ ਹੈ, ਜਾਣੀ ਕਿ Angrej BrAr.
ਨਹੀਂ, ਇਹ ਬੜੀ ਦੂਰ ਤਾਈਂ ਚੱਲਦਾ ਜੀ। ਰਾਜਸਥਾਨ 'ਚ ਨਾ ਜਿਹੜੀਆਂ ਆਪਣੇ ਵੱਡੀਆਂ ਐਲਸੀਡੀਆਂ ਨਹੀਂ, ਇਹਨਾਂ ਤੇ ਚੱਲਦੀਆਂ ਹੀ ਰਹਿੰਦੀਆਂ ਫਿਲਮਾਂ।
ਹਾਂਜੀ, ਅੱਛਾ, ਠੀਕ ਹੈ ਜੀ।
ਹਾਂ, ਸਾਡੀਆਂ ਫਿਲਮਾਂ ਚੱਲਦੀਆਂ
ਲੈ ਦੋਸਤੋ, ਬਹੁਤ ਵਧੀਆ ਗੱਲ ਆ। ਬਾਕੀ ਠੀਕ ਹੈ ਜੀ,
ਰਾਜਸਥਾਨ, ਹਰਿਆਣਾ ਬਹੁਤ ਹੀ ਪਿਆਰ ਕਰਦੇ ਆ, ਜਿਵੇਂ ਸਾਡੀਆਂ ਧਾਰਮਿਕ ਫਿਲਮਾਂ ਨਾ, ਬਹੁਤ ਹੀ ਜ਼ਿਆਦਾ ਪਿਆਰ ਆ।
ਠੀਕ ਹੈ ਜੀ, ਠੀਕ ਹੈ ਜੀ,
ਹਰ ਇੱਕ ਬੰਦਾ ਹਰ ਇੱਕ ਬੁੜੀ, ਹਰ ਇੱਕ ਆਪਦੇ ਪਰਿਵਾਰ 'ਚ ਬਹਿ ਕੇ ਵੇਖ ਸਕਦਾ ਫਿਲਮ।
ਹੂੰ ਠੀਕ ਹੈ ਜੀ।
ਹਾਂ।
ਬਾਈ ਰੇਸ਼ਮ ਜੀ, ਇੱਕ ਮੈਂ ਤੁਹਾਡੇ ਨਾਲ ਇਹ ਬੇਨਤੀ ਕਰਦਾ ਵੀ ਆਪਣੇ ਕੋਲੇ ਹੁਣ ਜਿਹੜੀ ਟੀਮ ਹੈ, ਕਿੰਨੇ ਜਾਣੇ ਟੀਮ ਦੇ ਵਿੱਚ ਕੰਮ ਕਰ ਰਹੇ ਆ ਅੱਜ ਮੜਾਕ ਪਿੰਡ ਦੇ ਵਿੱਚ?
ਪੂਰਾ ਤਾਂ ਮੜਾਕ ਪਿੰਡ ਹੈ,
ਅੱਛਾ, ਆ ਵੈਸੇ ਤਾਂ ਮੈਂ ਕੋਠਿਆਂ ਤੇ ਵੇਖ ਹੀ ਲਿਆ ਕੱਲ, ਕਿਉਂਕਿ ਕੋਠਿਆਂ ਦੇ ਉੱਪਰ ਬਹੁਤ।
ਯਾਨੀ ਪੂਰਾ ਮੜਾਕ ਪਿੰਡ ਸਾਰੇ ਸਾਡੇ ਕਲਾਕਾਰ ਹੀ ਹੈ।
ਅੱਛਾ ਜੀ।
ਜਿਹਨੂੰ ਵੀ ਕਹਿ ਦਿਆਂਗੇ ਨਾ ਆ ਜਾ ਵੀ ਰੋਲ ਕਰ ਲਾ,
ਹੂੰ
ਸਾਰੀ ਬੋਰਡ ਜਿੰਨੀ ਹੈਗੀ ਆ ਵੀ ਉਹ ਕਹਿ ਦਾਂਗੇ ਵੀ ਇਹ ਕਲਾਕਾਰ ਹੀ ਹੈ। ਇੱਕ ਦੋ ਬੰਦੇ ਸੰਗਦੇ ਹੋਣਗੇ ਤੇ ਆਪਣਾ ਵੀ ਖੁੱਲਾ ਆਫਰ ਹੈ, ਜੋ ਆਪਾਂ ਨੂੰ ਯਾਰ ਬੇਲੀ, ਜੋ ਸਾਡਾ ਬਜ਼ੁਰਗ ਹੈ, ਜੋ ਵੀ ਮਿਲ ਗਿਆ ਆਪਾਂ ਉਹ ਰੋਲ ਕਰਾ ਹੀ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਬਾਕੀ ਮੇਰੀ ਟੀਮ ਜਿਹੜੀ ਬਾਹਰੋਂ ਆਉਂਦੇ ਬੰਦੇ, ਬਾਈ ਬਲਰਾਜ ਖੋਸਾ, ਇਹ ਆਪਣੀ ਭੂਆ ਦਾ ਮੁੰਡਾ ਹੈ, ਮੰਦਰ ਸੂਰੇ ਵਾਲਾ, ਗਾਣੇ ਵੀ ਬਹੁਤ ਸੋਹਣੇ ਗਾਉਂਦਾ, ਸਿੰਗਰ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਬਾਈ ਗੀਤਕਾਰ ਵੀ ਹੈ। ਲੈ ਦੋਸਤੋ, ਬਾਈ ਪਿੰਡ ਸੂਰੇ ਵਾਲੇ ਤੋਂ, ਕਿਉਂਕਿ ਗਵਾਂਢ ਪਿੰਡ ਹੈ ਇਸ ਪਿੰਡ ਦੇ ਵਿੱਚ, ਪਿੰਡ ਸੂਰਿਆ ਦੇ ਵਿੱਚ, ਕਿਉਂਕਿ ਰੇਸ਼ਮ ਜੀ ਸਾਡੀ ਡਿਊਟੀ ਲੱਗੀ ਹੈ, ਕਿਉਂਕਿ ਜਿਹੜੀਆਂ ਆਪਣੀ ਜਨਮ ਭੂਮੀ, ਵਿਰਸਾ, ਵਿਰਾਸਤ, ਕਲਚਰ, ਸੱਭਿਆਚਾਰ, ਕਿਉਂਕਿ ਉਹਨੂੰ ਦਿਖਾਇਆ ਜਾਵੇ, ਕਿਉਂਕਿ ਸਾਡਾ ਚੈਨਲ ਉਹਨਾਂ ਤੇ ਹੀ ਜਾਣੀ ਕਿ ਢੁਕਦਾ ਜਾਵੇ।
ਹਾਂ ਬਾਈ ਨੇ ਇੱਕ ਗਾਣਾ ਹੁਣ ਇਹਦਾ
ਇਹ ਬਾਈ ਪਿੰਡ ਸੂਰਿਆ ਦੇ ਵਿੱਚ ਅਸੀਂ ਕਿਉਂਕਿ ਆਏ ਐਤਵਾਰ ਅਸੀਂ ਉੱਥੋਂ ਕਾਫੀ ਕਵਰ ਕਰਕੇ ਲਿਆਉਣੇ ਆ ਸੀਨਾਂ ਦੀ। ਤੇ ਬਾਕੀ ਰੇਸ਼ਮ ਜੀ, ਇੱਕ ਤੁਹਾਡਾ ਜਿਹੜਾ ਮੈਸੇਜ ਹੈ ਫਿਲਮ ਦੇ ਰਾਹੀਂ, ਉਦਾਂ ਬਾਈ ਜੀ ਜਿੱਦਾਂ ਆਪਾਂ ਨੂੰ ਪਹਿਲਾਂ ਜਿਹੜੀ ਪਹਿਲਾਂ ਮੈਂ ਵੀਡੀਓ ਬਣਾਈ ਹੈ, ਐਸਐਚਓ ਸਾਹਿਬ ਨੇ ਆਪਾਂ ਨੂੰ ਦੱਸਿਆ ਹਨਾ, ਤੇ ਇਹ ਮੈਸੇਜ ਕੀ ਆਪਣੀ ਫਿਲਮ ਦਿੰਦੀ ਹੈ ਜੀ, ਇਹਦੇ ਬਾਰੇ ਥੋੜਾ ਜਿਹਾ ਆਪਾਂ ਨੂੰ ਵਿਸਤਾਰ ਨਾਲ ਦੱਸੋ।
ਮੈਸੇਜ ਬਾਈ ਜੀ ਆਪਣੇ ਵੈਸੇ ਸਾਰੇ ਮੈਸੇਜ ਹੀ ਹੁੰਦੇ ਮੇਰੇ।
ਠੀਕ ਹੈ ਜੀ।
ਇਸ ਵਾਰ ਅਸੀਂ ਬਣਾ ਰਹੇ ਹਾਂ ਖਾੜਕੂ ਸਿੰਘਾਂ ਦੇ ਟਾਈਮ ਦੀ, ਖਾੜਕੂਵਾਦ ਦੇ ਟਾਈਮ ਦੀ।
ਠੀਕ ਹੈ ਜੀ।
ਇਹ ਸਟੋਰੀ ਹੈ ਇੱਕ ਨਾਰਮਲ ਬੰਦੇ ਤੋਂ ਸ਼ੁਰੂ ਹੁੰਦੀ ਹੈ।
ਹਾਂਜੀ।
ਜਿਹੜੀ ਪੁਲਿਸ ਹੈ ਬਹੁਤ ਜ਼ਿਆਦਾ ਆਤੰਕ ਮਚਾ ਰਹੀ ਹੈ ਸ਼ਰੀਫ ਲੋਕਾਂ ਦੀ।
ਠੀਕ ਹੈ ਜੀ। ਠੀਕ ਹੈ ਸਰ, ਮਾੜਾ ਜਿਹਾ ਮਾਈਕ ਤੁਸੀਂ ਇਹਨਾਂ ਦੇ ਨੇੜੇ ਕਰ ਦਿਓ। ਆਪਾਂ ਜਿਹੜਾ ਤੁਹਾਡੇ ਕੋਲੇ ਮਾਈਕ ਹੈ ਨਾ ਇੱਥੇ, ਤੇ ਇਹਨਾਂ ਕੋਲੇ ਥੋੜਾ ਜਿਹਾ ਤੁਸੀਂ ਨਾ ਇਹਨਾਂ ਦੇ ਰੇਸ਼ਮ ਜੀ ਦੇ ਨੇੜੇ ਕਰ ਦਿਓ ਮਾਈਕ, ਕਿਉਂਕਿ ਥੋੜੀ ਜਿਹੜੀ ਆਵਾਜ਼ ਹੈ ਥੋੜੀ ਕੱਟ ਕਰਕੇ ਆ ਰਹੀ ਹੈ, ਕਿਉਂਕਿ ਉਹਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਜਿਹੜੇ ਆਪਣੇ ਦਰਸ਼ਕ ਵੀਰ ਹੈ ਉਹਨਾਂ ਨੂੰ ਪ੍ਰੋਪਰ ਜਿਹੜੀ ਸਮਝ ਆਵੇ ਹਨਾ।
ਹਾਂਜੀ ਹੂੰ ਹਾਂਜੀ
ਤੇ ਹਾਂ, ਰੱਖ ਲਓ ਜੀ, ਬਿਲਕੁਲ ਭਲਾਂ ਦੀ ਨੇੜੇ ਕਰ ਲਓ।
ਹਾਂ, ਕੋਈ ਨਹੀਂ। ਇਹ ਜੀ ਇਹਦਾ ਨਾਂ ਜੀਤਾ।
ਅੱਛਾ ਜੀ।
ਜੀਤਾ ਇੱਕ ਪਿੰਡ ਦਾ ਮੁੰਡਾ ਹੁੰਦਾ ਹੈ, ਹਸਮੁਖ ਮੁੰਡਾ ਹੈ, ਸਿਰੋਂ ਮੋਨਾ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਦੋ ਦੇ ਦੋਸਤ ਹੁੰਦੇ ਆ, ਇੱਕ ਟੱਲੀ ਤੇ ਇੱਕ ਆਪਣਾ ਮੰਗਾ।
ਠੀਕ ਹੈ ਜੀ।
ਯਾਨੀ ਆਪਾਂ ਜਿਵੇਂ ਪਿੰਡਾਂ ਚੋਂ ਹੀ ਨਾਂ ਲੈ ਲੈਂਦੇ ਹੁੰਦੇ, ਛੋਟਾ ਨਾਂ ਹਰੇਕ ਦਾ ਹੀ ਹੁੰਦਾ।
ਠੀਕ ਠੀਕ ਹੈ ਜੀ।
ਤੇ ਇਹ ਤਿੰਨੇ ਹਸਮੁਖ ਬੜੇ ਹੁੰਦੇ ਆ, ਪਰ ਨਾਲ ਨਾਲ ਜਿਵੇਂ ਪੁਲਿਸ ਆਪਣੇ ਨੌਜਵਾਨੀ ਦਾ ਘਾਣ ਕਰ ਰਹੀ ਹੈ, ਨਾਲ ਨਾਲ ਉਹ ਸੀਨ ਚੱਲੀ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਚੱਲਦਿਆਂ ਚੱਲਦਿਆਂ ਇੱਕ ਦਿਨ ਕੀ ਹੁੰਦਾ, ਜਦੋਂ ਜੀਤਾ ਉਹਦੇ ਪਿੰਡ ਚੋਂ ਕਿਸੇ ਮੁੰਡੇ ਦਾ, ਗੁਰਸਿੱਖ ਦਾ ਕਤਲ ਹੋ ਜਾਂਦਾ ਤੇ ਉਹਦੇ ਮੂੰਹ ਤੇ ਵੀ ਮੂਤਿਆ ਜਾਂਦਾ ਬੱਚੇ ਦੇ, ਉਹ ਖਾਰ ਖਾ ਜਾਂਦਾ।
ਠੀਕ ਹੈ ਜੀ।
ਉਹ ਫਿਰ ਇੱਕ ਦਿਨ ਕੀ ਜਾਂਦਾ, ਉਹ ਜਿਹੜਾ ਮੇਨ ਸਿਕੰਦਰ ਥਾਣੇਦਾਰ ਹੁੰਦਾ ਉਹਨੂੰ ਜਾ ਕੇ ਉੱਥੇ ਗੋਲੀਆਂ ਮਾਰ ਦਿੰਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਦੂਜਾ ਆਪਣਾ ਥਾਣੇਦਾਰ ਉਹਦੀ ਜਗ੍ਹਾ ਤੇ ਤੈਨਾਤ ਹੁੰਦਾ, ਤੇ ਪੁਲਿਸ ਦਾ ਤੁਹਾਨੂੰ ਪਤਾ ਦਿਮਾਗ ਬਹੁਤ ਹੁੰਦਾ।
ਠੀਕ ਹੈ ਜੀ।
ਉਹ ਸੂਹ ਲੈ ਲੈਂਦੇ, ਉਹਨੂੰ ਪਤਾ ਲੱਗਦਾ ਵੀ ਜੀਤੇ ਨੇ ਕਤਲ ਕੀਤਾ।
ਠੀਕ ਹੈ ਜੀ।
ਉਹਦਾ ਨਾਮ ਹੁੰਦਾ ਬਾਈ ਬਲਰਾਜ ਖੋਸਾ।
ਬਲਰਾਜ ਸਿੰਘ ਖੋਸਾ ਆਪਣੇ ਨਾਲ ਹੀ ਬੈਠੇ ਨਾ?
ਬਲਦੇਵ ਖੋਸਾ ਆ ਨਾਂ ਬਾਈ ਦਾ ਬਲਰਾਜ ਖੋਸਾ, ਪਰ ਬਲਦੇਵ ਖੋਸਾ ਕਰੈਕਟਰ ਹੈ।
ਅੱਛਾ ਜੀ।
ਉਹ ਪਹੁੰਚ ਜਾਂਦਾ ਹੈ।
ਠੀਕ ਹੈ ਜੀ।
ਫਾਦਰ ਨੂੰ ਚੱਕ ਲੈਂਦਾ, ਫਾਦਰ ਦੀ ਬਹੁਤ ਕੁੱਟਮਾਰ ਕਰਦਾ, ਅਹ ਰੀੜ੍ਹ ਦੀ ਹੱਡੀ ਤੱਕ ਤੋੜ ਦਿੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀਤੇ ਦੀ ਬੜੀ ਕੁੱਟਮਾਰ ਕਰਦਾ।
ਠੀਕ ਹੈ ਜੀ।
ਕਿਵੇਂ ਜੀਤਾ ਚਲਾਕੀ ਨਾਲ ਜੇਲ੍ਹ ਤੋੜ ਕੇ ਭੱਜ ਜਾਂਦਾ, ਥਾਣਾ ਤੋੜ ਕੇ ਭੱਜ ਜਾਂਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਜੀਤਾ ਨਿਕਲਦਾ ਉੱਥੋਂ। ਪਹਿਲਾਂ ਤਾਂ ਜੀਤਾ ਜਾਣੀ ਦੁਨੀਆਦਾਰੀ ਤੋਂ ਦੂਰ ਹੁੰਦਾ, ਸਿੱਖੀ ਤੋਂ ਵੀ ਦੂਰ ਹੁੰਦਾ। ਉਸ ਤੋਂ ਬਾਅਦ ਉਹਨੂੰ ਸਿੰਘ ਮਿਲਦੇ ਆ, ਚੜਤ ਸਿੰਘ ਨਾਂ ਦਾ ਖਾੜਕੂ ਜਿਹੜਾ ਮੇਨ ਲੀਡਰ ਹੁੰਦਾ।
ਠੀਕ ਹੈ। ਠੀਕ ਹੈ ਜੀ।
ਉਹਨੂੰ ਦੱਸਦਾ ਵੀ ਇਉਂ ਕਰਕੇ ਯਾਰ ਤੂੰ ਕਿਹੜੇ ਚੱਕਰਾਂ 'ਚ ਪਿਆ ਫਿਰਦਾ, ਆਪਣੇ ਸਿੱਖਾਂ ਨਾਲ ਤਾਂ ਆਹ ਕੁਛ ਹੋਈ ਜਾਂਦਾ, ਤੇ ਜੇ ਤੂੰ ਮਰਨਾ ਹੀ ਹੈ ਤਾਂ ਮੰਨ ਲਾ ਵੀ ਕੋਈ ਆਪਣੇ ਲੋਕਾਂ ਦਾ ਭਲਾ ਕਰਕੇ ਮਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਦੋਂ ਉਹ ਜ਼ੁਲਮ ਦੇ ਖਿਲਾਫ ਫਿਰ ਉਹ ਆਪਣਾ ਹਥਿਆਰ ਚੱਕ ਲੈਂਦਾ।
ਠੀਕ ਹੈ ਜੀ।
ਫਿਰ ਜਾਣੀ ਲਾਸਟ ਤੇ ਤੁਹਾਨੂੰ ਪਤਾ ਵੀ ਸਰਕਾਰਾਂ ਤੋਂ ਕਿੱਥੇ ਜਿੱਤਿਆ ਜਾਂਦਾ, ਕੁਛ ਆਪਣੇ ਵੀ ਗਦਾਰ ਹੋ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ।
ਲਾਸਟ ਤੇ ਉਹ ਕੋਸ਼ਿਸ਼ ਕਰਦਾ ਵੀ ਜਿਹੜੇ ਇਹ ਪੁਲਿਸ ਵਾਲੇ ਹੁੰਦੇ ਆ, ਜ਼ਾਲਮ ਲੋਕ ਹੁੰਦੇ ਆ, ਇਹਨਾਂ ਨੂੰ ਖਤਮ ਕਰਕੇ ਉਸ ਤੋਂ ਬਾਅਦ ਉਹ ਫੋਰਨ ਕੰਟਰੀ ਚਲਾ ਜਾਂਦਾ।
ਠੀਕ ਹੈ।
ਉਹ ਸਮਝ ਲੈਂਦੇ ਆ ਕਿ ਇਸੇ ਮੁਕਾਬਲੇ 'ਚੋਂ ਮਾਰਿਆ ਗਿਆ, ਪਰ ਉਹ ਰੱਬ ਦਾ ਜਾਣੀ ਕੁਛ ਹੁੰਦਾ ਨਾ, ਰੱਬ ਉਹਨੂੰ ਬਚਾ ਲੈਂਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਟੋਰੀ ਹੈ ਬਈ ਜੀ ਆਪਣੀ। ਹਾਂ,
ਤੇ ਬਾਕੀ ਜਿਹੜੇ ਆਪਣੇ ਦਰਸ਼ਕ ਵੀਰ ਹੈ, ਮੈਸੇਜ ਉਹਨਾਂ ਤੱਕ ਆਪਾਂ, ਕਿਉਂਕਿ ਪ੍ਰੋਪਰ ਜਿਹੜੀ ਜਾਣਕਾਰੀ ਤੁਸੀਂ ਦਿੱਤੀ ਉਹਨਾਂ ਤੱਕ ਜਾਣੀ, ਉਹਨਾਂ ਨੇ ਵੇਖਣੀ ਹੈ।
ਹਾਂਜੀ।
ਤੇ ਜਿਹੜੀ ਇਹ ਪ੍ਰੋਪਰ ਜਿਹੜੀ ਫਿਲਮ ਆਪਣੀ, ਚੈਨਲ ਦਾ ਨਾਮ ਮਾੜਾ ਜਿਹਾ ਦੱਸ ਦਿਓ ਆਪਾਂ ਨੂੰ ਦੁਬਾਰਾ ਵੀ।
ਇਹ ਕੋਹ ਕੋਹੇਨੂਰ ਖਾਲਸਾ ਚੈਨਲ ਹੈ।
ਅੱਛਾ, ਕੋਹੇ ਨੂਰ ਖਾਲਸਾ ਦੋਸਤੋ ਚੈਨਲ ਆ ਬਾਈ ਰੇਸ਼ਮ ਦਾ, ਪਿੰਡ ਮੜਾਕ ਵਾਲੇ ਦਾ।
ਰੇਸ਼ਮ ਮੜਾਕ ਕਰਕੇ ਜਾਂ ਕੋਹੇਨੂਰ ਖਾਲਸਾ ਕਰਕੇ ਜਦੋਂ ਸਰਚ ਮਾਰੋ ਨਾ YouTube ਤੇ, ਸਾਰੀਆਂ ਫਿਲਮਾਂ ਆਪਣੀਆਂ ਨਿਕਲ ਆਉਣਗੀਆਂ।
ਹਾਂਜੀ। ਅੱਛਾ ਜੀ। ਸਾਰੀਆਂ ਫਿਲਮਾਂ।
ਹੁਣ ਤੱਕ ਵੀਹ ਫਿਲਮਾਂ ਕੰਪਲੀਟ ਹੈ ਜਿਹੜੀਆਂ ਮੇਰੀਆਂ ਖੁਦ ਦੀਆਂ।
ਅੱਛਾ, ਲਗਾਤਾਰ ਚੱਲ ਰਹੀਆਂ।
ਹਾਂ, ਲਗਾਤਾਰ ਚੱਲੀ ਜਾਂਦੀਆਂ।
ਠੀਕ ਹੈ ਜੀ।
ਇਹ ਇੱਕੀਵੀਂ ਫਿਲਮ ਆਪਣੀ।
ਠੀਕ ਹੈ ਜੀ।
ਹੂੰ
ਅਹ ਲੈ ਦੋਸਤੋ, ਇਹ ਪਿੰਡ ਮੜਾਕ ਹੈ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤੇ ਤਹਿਸੀਲ ਇਹਨੂੰ ਜੈਤੋ ਲੱਗਦੀ ਹੈ, ਕਿਉਂਕਿ ਨਾਂ ਰੋਸ਼ਨ ਜਿਹੜਾ ਕਰਦੇ ਹੁੰਦੇ ਆ ਨਗਰ ਦੇ ਵਿੱਚੋਂ ਹੀ ਨੌਜਵਾਨ ਕਰਦੇ ਹੁੰਦੇ ਆ ਨਗਰ ਦਾ ਨਾਂ ਰੋਸ਼ਨ। ਅੱਜ ਜਿਹੜਾ ਨਗਰ ਮੜਾਕ ਦਾ ਨਾਂ ਚੈਨਲਾਂ ਦੇ ਉੱਪਰ ਬੋਲ ਰਿਹਾ, ਇਹ ਰੇਸ਼ਮ ਜੀ ਸਦਕਾ, ਜਾਂ ਕੋਈ ਉਦਾਂ ਵੀ ਜੇ ਸਾਡੇ ਪਿੰਡ 'ਚ ਕੋਈ ਪ੍ਰਾਪਤੀਆਂ ਹੋਈਆਂ, ਕਈਆਂ ਦੇ ਨਾਂ, ਬਥੇਰੀਆਂ ਟੀਮਾਂ ਵੀ ਤਿਆਰ ਹੋਈਆਂ, ਬਾਕੀ ਨਗਰ ਦਾ ਨਾਂ ਜਿਹੜਾ ਚਮਕਦਾ ਹੁੰਦਾ ਉਹ ਪਿੰਡ ਦੇ ਨੌਜਵਾਨ ਤੋਂ ਹੀ ਚਮਕਦਾ ਹੁੰਦਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਜਿੰਨੀ ਵੀ ਟੀਮ ਇੱਥੇ ਪਹੁੰਚੀ ਆ ਬਾਹਰੋਂ।
ਬਾਈ ਦਾ ਮਾੜਾ ਜਿਹਾ ਗਾਣਾ ਸੁਣ ਲਈ ਜਿਹੜਾ ਹੁਣ ਆਉਣਾ
ਲਓ ਜੀ, ਕਿਹੜਾ ਗਾਣਾ ਜੀ ਆਪਣਾ?
ਤੋਂ ਬਾਅਦ।
ਆਪਣਾ ਬਾਈ ਜੀ ਕੰਗਣਾ ਗਾਣਾ ਆ ਰਿਹਾ ਜੀ ਹੁਣ, ਤੇ ਗਾਣੇ ਦੇ
ਅੱਛਾ ਜੀ। ਮਾੜਾ ਮੈਂ ਕਰ ਦਿਓ ਜੀ ਬਾਈ ਜੀ ਨੇੜੇ, ਬਾਈ ਜੀ ਆ ਕੋਲੇ ਕਰ ਲਓ ਆਪਣੇ।
ਲਓ ਜਨਾਬ,
ਹਾਂਜੀ, ਕੰਗਣਾ ਗਾਣਾ ਜੀ।
ਆਪਣਾ ਬਾਈ ਜੀ ਕੰਗਣਾ ਗਾਣਾ ਆ ਰਿਹਾ ਹੁਣ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ, ਤੇ ਉਹਦੇ ਬੋਲ ਹੈ,
ਠੀਕ ਹੈ ਜੀ। ਠੀਕ ਹੈ ਜੀ।
ਕਦੋਂ ਘਰ ਸਾਡੇ ਆਉਣਾ ਆ ਕੇ ਵਿਹੜਾ ਮਹਿਕਾਉਣਾ, ਕਦੋਂ ਜੀ ਜੀ ਕਹਿ ਕੇ ਸਾਡਾ ਜੀ ਜਾ ਲਵਾਉਣਾ। ਤੇਰੇ ਆਉਣ ਦੀ ਖੁਸ਼ੀ ਦੇ ਵਿੱਚ ਬੱਲੀਏ ਆਪੇ ਖੁੱਲਦੇ ਨੇ ਬੂਹੇ ਬਾਰੀਆਂ।
ਬੱਲੀਏ।
ਕੱਲ ਕੰਗਣਾ ਬਣਾ ਕੇ ਮੇਰੀ ਬੇਬੇ ਨੇ ਬਿੱਲੋ ਤੇਰੇ ਲਈ ਕਰਾਈਆਂ ਵਾਲੀਆਂ। ਕੱਲ ਕੰਗਣਾ ਬਣਾ ਕੇ ਮੇਰੀ ਬੇਬੇ ਨੇ ਬਿੱਲੋ ਤੇਰੇ ਲਈ ਕਰਾਈਆਂ ਵਾਲੀਆਂ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣਾ ਗਾਣਾ ਬਾਈ।
ਲੈ ਦੋਸਤੋ, ਬਾਈ ਪਿੰਡ ਸੂਰੇ ਵਾਲੇ ਤੋਂ ਗੀਤਕਾਰ ਨੇ, ਬਹੁਤ ਵਧੀਆ, ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਬਾਕੀ ਸਪੋਰਟ ਕਰਿਆ ਕਰੋ ਦੋਸਤੋ ਵੱਧ ਤੋਂ ਵੱਧ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਤੁਹਾਨੂੰ ਕੋਹੇ ਨੂਰ ਜਿਹੜਾ ਖਾਲਸਾ ਚੈਨਲ ਹੈ, ਉਹਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਹੁਣ ਜਿਹੜੀਆਂ ਤਿਆਰ ਕਰਨਗੀਆਂ ਮੂਵੀਜ਼, ਉਹ ਵੀ ਤੁਹਾਨੂੰ ਦਿਖਾਵਾਂਗੇ।
ਭੱਜ ਕੇ ਆ ਜਾ, ਆ ਜਾ, ਆ ਜਾ, ਭੱਜ ਭੱਜ।
ਤੇ ਬਾਕੀ ਐਸਐਚਓ ਸਾਹਿਬ, ਸਾਡੇ ਨਗਰ ਮੜਾਕ ਦੇ ਵਿੱਚ ਕਿੱਦਾਂ ਲੱਗਿਆ ਜੀ ਆ ਕੇ? ਆ ਮਾੜਾ ਮੈਂ ਕਰੋ ਨੇੜੇ ਜੀ ਪਹਿਲਾਂ ਤਾਂ।
ਹਾਂਜੀ ਹਾਂਜੀ, ਲਓ ਜੀ।
ਜਿਵੇਂ ਰਾਂਝੇ ਨੂੰ ਤਖਤ ਹਜ਼ਾਰਾ, ਐ ਮੈਨੂੰ ਬਣਾ ਕੇ।
ਅੱਛਾ ਅੱਛਾ, ਰਾਂਝੇ ਨੂੰ ਤਖਤ ਹਜ਼ਾਰਾ ਐ ਮੜਾਕ ਲੱਗਦਾ ਹੈ।
ਹਾਂ ਹਾਂ, ਤੇ ਇਹ ਮੈਂ ਪਿੰਡ ਮੈਨੂੰ ਕੋਈ ਨਿੱਜੀ ਆ, ਯਾਨੀ ਕਿ ਹੁੰਦੇ ਸਾਰੇ ਨਿੱਜੀ ਤੇ ਸ਼ਾਰਟ ਕਰਦੇ ਆ।
ਲੈ ਦੋਸਤੋ, ਠੀਕ ਹੈ, ਠੀਕ ਹੈ ਜੀ,
ਇਹ ਸਾਨੂੰ ਆਪ ਦਾ ਪਿੰਡ, ਆਪ ਦੇ ਭਰਾ ਆਪਣੇ ਮਿਲਦੇ ਆ, ਬਹੁਤ ਹੀ ਖੁਸ਼ੀ ਦੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਦੂਜੀ ਗੱਲ ਰੇਸ਼ਮ ਜੀ ਆ, ਸਾਡਾ ਭਰਾ ਬਹੁਤ ਹੀ ਅੱਛਾ ਕੰਮ ਕਰਦਾ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਗੱਲ ਤਾਂ ਸਾਡੇ ਲੀਵਰ ਨੂੰ ਸਾਹ ਆ ਜਾਂਦਾ ਇੱਥੇ ਆ ਕੇ, ਕਿਉਂ ਦਾਰੂ ਦੂਰੂ ਬੰਦ ਹੋ ਜਾਂਦੀ ਆ, ਪਿੰਡ ਅਸੀਂ ਖੁੱਲ ਜਾਂਦੇ ਆ।
ਹਾਂ, ਬਾਕੀ ਆਉਣਾ ਇਹ ਜੀ ਅੰਮ੍ਰਿਤਧਾਰੀ ਪਰਿਵਾਰ ਆ ਹਨਾ, ਤੇ ਇੱਥੇ ਆ ਕੇ ਤੁਹਾਨੂੰ ਪਤਾ ਹੀ ਹੈ ਬਾਕੀ ਪਿੰਡਾਂ ਦੀ ਜਿਹੜੀ ਰੌਣਕ ਹੁੰਦੀ ਉਹ ਪਿੰਡਾਂ ਨਾਲ ਹੀ ਆ ਹਨਾ।
ਹਾਂ ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ,
ਹੂੰ, ਅੱਜ ਵੀ ਹਾਸੀ ਆਉਂਦੀ ਕਹਿੰਦੇ ਵਗਦੀਆਂ ਨਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ ਹੈ।
ਹਾਂਜੀ ਹਾਂਜੀ, ਬਿਲਕੁਲ।
ਇਹ ਫਿਰ ਵਾਕਈ ਆਪਾਂ ਨੂੰ ਪਤਾ ਲੱਗਦਾ।
ਇਹ ਕੋਈ ਇਕੱਲੇ ਅਸੀਂ ਨਹੀਂ ਜੀ, ਚੰਡੀਗੜ੍ਹ ਤੋਂ, ਲੁਧਿਆਣੇ ਤੋਂ, ਕਈ ਇਹੋ ਜਿਹੇ ਬੰਦੇ ਵੀ ਬੰਬੇ ਤੋਂ ਵੀ ਇੱਥੇ ਆ
ਹੂੰ ਹੂੰ ਹਾਂਜੀ,
ਨਹੀਂ, ਕੋਈ ਨਹੀਂ, ਕੋਈ ਬੈਠ।
ਰਹੇ।
ਹਾਂ ਠੀਕ ਹੈ ਜੀ।
ਹਾਂ,
ਤੇ ਸੋ ਅੱਛਾ, ਆਪਣੀ ਬੇਟੀ ਤੁਹਾਡੀ ਹੈ।
ਆ ਆਪਣੀ ਕੋਹੇਨੂਰ ਦੇ ਨਾਂ ਤੇ ਬਾਈ ਚੈਨਲ, ਬੇਟੀ ਆਪਣੀ।
ਲੈ ਦੋਸਤੋ, ਜਿਹੜੀਆਂ ਬੇਟੀਆਂ ਨੂੰ ਤੁਸੀਂ ਪਿਆਰ ਕਰਿਆ ਕਰੋ, ਅਸੀਂ ਇਹੀ ਕਹਿੰਦੇ ਨੇ ਜਿਹੜੀ ਬੇਟੀ ਹੈ ਨਾ, ਇਹਨੇ ਪਤਾ ਨਹੀਂ ਕਰਮ ਵਾਲੀ ਹੈ।
ਹਾਂ, ਕਰਮ ਵਾਲੀ ਹੈ, ਕਰਮ ਵਾਲੀ। ਹਾਂ,
ਇਹਦੇ ਨਾਂ ਤੇ ਚੈਨਲ ਹੈ ਕੋਹੇ ਨੂਰ ਖਾਲਸਾ।
ਹੂੰ।
ਕੋਹੇਨੂਰ ਖਾਲਸਾ।
ਦੋਸਤੋ, ਤੁਸੀਂ ਇਹਨੂੰ ਸਬਸਕ੍ਰਾਈਬ ਕਰਨਾ ਹੈ, ਇਹ ਜਿਹੜਾ ਚੈਨਲ ਹੈ, ਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਲਾਈਕ ਕਰਨਾ ਹੈ ਤੇ ਕਮੈਂਟ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਜੀ, ਥੋੜਾ ਜਿਹਾ ਗੁੜੀਆ ਮੈਂ ਕਰ ਲਓ ਨੇੜੇ ਆਪਣੇ ਪੁੱਤਰ ਦੇ। ਤੇ ਅੱਜ ਕੋਹੇ ਨੂਰ ਖਾਲਸਾ ਜਿਨ੍ਹਾਂ ਦੇ ਨਾਂ ਤੇ ਚੈਨਲ ਚੱਲਦਾ।
ਲੈ ਬਈ,
ਹਾਂਜੀ, ਤੁਹਾਡਾ ਮੈਸੇਜ ਆਪਣਾ ਕੋਈ ਦੱਸ ਦਿਓ ਬੋਲ ਕੇ, ਉਦਾਂ ਵੀ ਧੰਨਵਾਦ ਕਰ ਦਿਓ ਵੀ ਜਿੰਨੇ ਵੀ ਆਪਾਂ ਨੂੰ ਲਾਈਕ ਕਰਦੇ ਆ, ਕਮੈਂਟ ਕਰਦੇ ਆ ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ,
ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਐਦਾਂ ਹੀ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਠੀਕ ਹੈ ਜੀ। ਤੇ ਤੁਹਾਡੇ ਚੈਨਲ ਦਾ ਨਾਂ ਕੋਹੇ ਨੂਰ ਖਾਲਸਾ।
ਸਾਡੇ ਚੈਨਲ ਦਾ ਨਾਮ ਹੈਗਾ ਕੋਹੀਨੂਰ ਖਾਲਸਾ।
ਹਾਂ, ਲੈ ਦੋਸਤੋ, ਇਸ ਤੇ ਜਿਹੜੀਆਂ ਜਿੰਨੀਆਂ ਵੀ ਫਿਲਮਾਂ ਲਗਾਤਾਰ ਪੈਂਦੀਆਂ ਰਹਿਣਗੀਆਂ, ਤੇ ਬਾਕੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ। ਸੋ ਜਿੰਨੀ ਵੀ ਟੀਮ ਇੱਥੇ ਪਹੁੰਚੀ ਹੈ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।